ਤੇਰਾ ਹੀ ਆਸਰਾ। ਅਸੀਂ 15 ਮੈਂਬਰ ਪਿੰਡ ਕਾਸ਼ਵੀ ਤੋਂ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਸੇਵਕ ਨੇ ਤੇ ਇੱਥੇ ਬਹੁਤ ਹੀ ਡੂੰਘਾ, ਜਦੋਂ ਪਾਣੀ ਆਏ ਸੀ, ਖੱਡਾ ਪੈ ਗਿਆ ਸੀ। ਇੱਥੇ ਪਹਿਲਾਂ ਅਸੀਂ ਮਿੱਟੀ ਵੀ ਬਹੁਤ ਪਾਈ ਸੀ, ਪਰ ਇਹ ਮਿੱਟੀ ਨਾ ਹੋਣ ਕਾਰਨ ਖੱਡਾ ਵਿਚਾਲੇ ਹੀ ਰਹਿ ਗਿਆ ਸੀ, ਬਹੁਤ ਡੂੰਘਾ ਸੀ। ਤੇ ਹੁਣ ਅਸੀਂ ਬੇਨਤੀ ਕਰਦੇ ਹਾਂ, ਜਿਹੜਾ ਸਾਡਾ ਮੌਕੇ ਦਾ MLA ਸਾਹਿਬ ਹਨ, ਪਠਾਨ ਮਾਜਰਾ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਇਸ ਜਗ੍ਹਾ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਡੇਰਾ ਪ੍ਰੇਮੀਆਂ ਨੇ ਥੋੜ੍ਹੀ ਜਿਹੀ ਇੱਥੇ ਰੋਕ ਲਾਈ ਆ ਵੀ ਆਂਦੇ ਜਾਂਦੇ ਰਾਹੀ ਇੱਥੇ ਖੱਡੇ ਵਿੱਚ ਨਾ ਡਿੱਗਣ। ਇਸ ਕਰਕੇ ਬੇਨਤੀ ਆ ਵੀ ਇਸ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਇਹਦਾ ਜਾਂ ਤਾਂ ਤੂੜੀ ਲੱਗੇ ਜਾਂ ਇਸ ਦਾ ਜੋ ਵੀ ਬਣਾਉਣਾ ਇੰਤਜ਼ਾਮ ਕੀਤਾ ਜਾਵੇ। ਇੱਥੇ ਬਹੁਤ ਹੀ ਖਤਰਾ ਹੈ। ਤੇ ਜਿਵੇਂ ਕਿ ਆਪਣੇ ਮਗਰ ਸਾਹਿਬ ਗੁਰਦੁਆਰਾ ਹੈ, ਇੱਥੇ ਬਹੁਤ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਰੋਡ ਬਹੁਤ ਵਧੀਆ ਬਣ ਗਿਆ, ਸਪੀਡ ਵਿੱਚ ਗੱਡੀਆਂ ਆਉਂਦੀਆਂ ਨੇ, ਇੱਥੇ ਬਹੁਤ ਖਤਰਾ ਹੈ। ਜਲਦੀ ਤੋਂ ਜਲਦੀ ਇਸ ਦਾ ਜੋ ਕੰਮ ਸ਼ੁਰੂ ਕੀਤਾ ਜਾਵੇ, ਇਹੀ ਸਾਡੀ ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ। ਅਸੀਂ ਤਾਂ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਬੇਨਤੀ ਹੀ ਕਰ ਸਕਦੇ ਹਾਂ ਕਿ ਇਹ ਸਾਡੇ ਇਲਾਕੇ ਦੇ ਜੋ ਕੰਮ ਨੇ, ਤੁਸੀਂ ਵੀ ਸਾਡੇ ਇਲਾਕੇ ਦੇ ਹੋ ਤੇ ਮਾਣਯੋਗ ਹੋ ਸਾਡੇ, ਸਾਡਾ ਇਹ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ। ਡੇਰਾ ਸੱਚਾ ਸੌਦੇ ਦੇ ਪ੍ਰੇਮੀ ਸੇਵਕਾਂ ਨੇ ਜਿੰਨਾ ਕੁ ਹੋ ਸਕਿਆ ਇਹ ਕੀਤਾ ਹੈ ਵੀ ਆਉਣ ਵਾਲੇ ਜੋ ਮੁਸਾਫਰ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਕਰਕੇ ਫਿਰ ਦੁਬਾਰਾ ਬੇਨਤੀ ਆ ਵੀ ਇਹ ਜਲਦੀ ਤੋਂ ਜਲਦੀ ਕੰਮ ਸ਼ੁਰੂ ਕੀਤਾ ਜਾਵੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।